ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਵੀ ਆਪਾਂ ਫਤਿਹਗੜ੍ਹ ਸਾਹਿਬ ਹੀ ਆ। ਦੋ ਵੱਜ ਕੇ ਚੌਂਤੀ ਮਿੰਟ ਹੋ ਗਏ ਸਵੇਰ ਦੇ, ਸਵੇਰ ਦੇ ਦੋ ਵੱਜ ਕੇ ਚੌਂਤੀ ਮਿੰਟ ਹੋ ਗਏ। ਤੇ ਆ ਦੇਖੋ, ਇਸ਼ਨਾਨ ਕਰਨ ਆਏ ਹੋਏ ਸੀ ਤੇ ਮੀਂਹ ਪਈ ਜਾਂਦਾ ਹੈਗਾ। ਪਰਮਾਤਮਾ ਦੀ ਦੇਖੋ ਕਿਰਪਾ। ਦੇਖੋ ਆਪਣੇ ਬੰਦੇ ਇਸ਼ਨਾਨ ਕਰਨ ਗਏ ਨੇ ਤੇ ਦੇਖੋ ਮੀਂਹ ਪੈਂਦੇ ਜੀ ਸੰਗਤ ਇਸ਼ਨਾਨ, ਦਰਸ਼ਨ ਨਜ਼ਾਰੇ। ਇੱਧਰ ਠੰਡਾ ਬੁਰਜ ਦੇ ਦਰਸ਼ਨ ਕਰੋ ਜੀ, ਉੱਧਰ ਦਰਬਾਰ ਸਾਹਿਬ। ਤੇ ਦੇਖੋ ਤੁਸੀਂ, ਅੱਜ ਆਪਾਂ ਜਾਣਾ ਵੀ ਹੈ ਪਿੰਡ ਨੂੰ ਤੇ ਕੱਲ੍ਹ ਨਗਰ ਕੀਰਤਨ ਸੀਗਾ। ਤੇ ਤੁਸੀਂ ਦੇਖੋ, ਦੇਖੋ ਮੀਂਹ ਪਈ ਜਾਂਦਾ ਤੇ ਦੇਖੋ ਨਜ਼ਾਰਾ। ਆਹ ਦੇਖੋ, ਇੱਧਰ ਕਰ ਲਿਆ ਇਸ਼ਨਾਨ ਬਈ ਹੋਰਾਂ ਨੇ। ਲਓ ਜੀ, ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ। ਤੇ ਮੀਂਹ ਹਜੇ ਵੀ ਨਹੀਂ ਹਟਿਆ। ਉਹ ਦੇਖੋ ਜੀ, ਕਰੋ ਜੀ ਦਰਸ਼ਨ। ਮੀਂਹ ਪਈ ਜਾਂਦਾ ਹਜੇ ਵੀ, ਕਣੀਆਂ ਡਿੱਗੀਆਂ ਦੀਆਂ। ਅੱਜ ਸੰਗਤ ਬਹੁਤ ਘੱਟ ਆ। ਦੇਗਾ ਦੇਗਾ ਭੇਜ ਉਹਨੂੰ। ਲਓ ਜੀ, ਅੱਜ ਦੇਖੋ ਤੁਸੀਂ, ਅੱਜ ਬਹੁਤ ਘੱਟ ਸੰਗਤ ਆ। ਇਧਰ ਚੱਪਲਾਂ ਦੇਖੋ, ਉਹ ਉੱਥੇ ਜਾ ਪਹਿਲਾਂ ਪਰਚੀ ਲੈਣੀ ਫਿਰ ਦੇ। ਆਹ ਦੇਖੋ ਜੀ, ਚੱਪਲਾਂ ਦੇਖੋ। ਆ ਜੋੜਾ ਘਰ ਇੱਧਰ, ਇੱਧਰ ਦੇਖਦੀ ਪਰਚੀ ਤੇ ਦੇਖ ਮੈਂ
ਸੰਗ ਲੱਗਦੀ ਆ ਹਿਸਾਬ ਤੇ
ਨਾ। ਦੇਖੋ ਜੀ, ਆਪਣਾ ਬੰਦਾ ਖੜਾ ਗੁਲਾਬੀ ਗੁਲਾਬੀ ਕੰਬਲ ਲਈ। ਰੰਗ ਚੈੱਕ ਕਰੋ ਜੀ ਕੰਬਲ ਦਾ। ਇੱਧਰ ਗੋਰੇ ਬਾਈ ਹੋਰੇ ਖੜੇ ਨੇ, ਉਧਰ ਭਿੰਦਰ ਬਾਈ ਹੋਰੇ ਖੜੇ ਨੇ।
ਵਾਹਿਗੁਰੂ ਵਾਹਿਗੁਰੂ
ਇਧਰ ਸੰਗਤ ਦੇਖੋ।
ਵਾਹਿਗੁਰੂ।
ਮੀਂਹ ਹਟ ਗਿਆ ਕਿ ਪਈ ਜਾਂਦਾ ਹਜੇ?
ਮੀਂਹ ਬਹੁਤ ਬਈ, ਕੱਲ ਦਾ ਪੈ ਰਿਹਾ ਮੀਂਹ, ਤੇਰਾਂ ਪੋਹ ਦਾ, ਤੇਰਾਂ ਪੋਹ ਦਾ ਪੈ ਰਿਹਾ, ਅੱਜ ਚੌਦਾਂ ਪੋਹ ਹੋ ਗਿਆ।
ਕੱਲ ਦਾ ਪਈ ਜਾਂਦਾ ਨਾ।
ਵਾਹਿਗੁਰੂ ਕੁਦਰਤ ਦੇ ਰੰਗ ਨੇ।
ਆ ਦੇਖੋ ਜੀ,
ਮੀਂਹ ਅੱਧਾ ਘੰਟਾ ਹਟਦਾ ਫੇਰ ਲੱਗ ਜਾਂਦਾ।
ਬਾਕੀ ਅੰਦਰ ਜਾ ਕੇ ਦਰਸ਼ਨ ਕਰਾਉਣੇ ਆ। ਦੇਖ ਵੀ ਆ ਗਏ। ਵਾਹਿਗੁਰੂ ਵਾਹਿਗੁਰੂ ਸੱਚਾ ਪਾਤਸ਼ਾਹ। ਲਓ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ, ਫਤਿਹਗੜ੍ਹ ਸਾਹਿਬ। ਵਾਹਿਗੁਰੂ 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 ਸੱਚਾ ਪਾਤਸ਼ਾਹ। ਇੱਥੇ ਕਰਾ ਦੇ ਜਾਂ ਇੱਥੇ ਕਰਾ ਦੇ।
ਤਾ ਕੋ ਕਰ ਮਾਨਤ ਮਹਾ ਮੂੜ ਕਛ ਭੇਦ ਨ ਜਾਣਤ।
ਵਾਹਿਗੁਰੂ ਵਾਹਿਗੁਰੂ।
ਮਹਾਦੇਵ ਕੋ ਕਹੈ ਸਦਾ ਸਿਵ, ਨਿਰੰਕਾਰ ਕਾ ਚਿੰਤ ਨਹਿ ਭਿਵ। ਆਪ ਆਪਣੀ ਬੁੱਧ ਜੇਤੀ, ਵਰਣਤ ਭਿੰਨ ਭਿੰਨ ਤੋਇ ਤੇਤੀ। ਤੁਮਰਾ ਲਖਾ ਨ ਜਾਇ ਪਸਾਰਾ, ਕੇ ਵਿਦ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਗ ਜੋ ਰਾਮ ਕਿਰਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀਨੀ। ਕਉ ਫੂਲ ਰਾਜਾ ਹੋਇ ਬੈਠਾ, ਕਉ ਸਿਮਟ ਭਇਓ ਸੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਇਆ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਹੋ ਬਚਾਈ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰਾਂ ਲਈ ਅਰਣਾ ਰੋਗ ਨਾ ਮਿਲੇ ਮੂਸਾ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਸਵਾਰਣਾ। ਸੁਣੈ ਮਹਾ ਸੁਣਾ ਸੁਆਮੀ, ਸੋ ਕਿਉ ਨ ਵਿਸਾਰੇ। ਕਹੈ ਨਾਨਕ ਮਨ
ਉਹਨੂੰ ਚੜਨ ਤੋਂ ਨਹੀਂ ਡਾਇਆ ਤੇ ਹਾਂ ਉਹਦੇ ਨਿਆਣਾ
ਇਹ ਮਹਾਰਾਜ ਦੀ ਕਿਰਪਾ, ਇਹ ਮਹਾਰਾਜ ਦੀ ਕਿਰਪਾ।
ਆਣਾ ਜਾਣੀ ਤੀਜੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰੈਣ ਬਿਆਣੀ। ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ।
ਮੀਂਹ ਪਈ ਜਾਂਦਾ ਜੀ, ਦੇਖੋ ਮੀਂਹ ਦੇ ਵਿੱਚ ਹੀ ਸੰਗਤ ਖੜੀ ਹੈ।
ਕਹੈ ਨਾਨਕ ਓ ਤਾਤ ਪਾਏ, ਜਿਸਨੂੰ ਆਮੀ ਹਰ ਲਿਵ ਲਾਗੇ।
ਅਦਬ ਨਜ਼ਾਰਾ।
ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ।
ਵਾਹਿਗੁਰੂ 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 ਸੱਚਾ ਪਾਤਸ਼ਾਹ।
ਮਨੁ ਕਿਉ ਵਿਸਾਰੀ ਅਵਰ ਦਾਤਾ, ਜੈ ਬਿਨ ਮੈਂ ਆਹਾਰ ਪਹੁੰਚਾਵੈ। ਉਸ ਨੂੰ ਕਾ ਕੋਈ ਨ ਸਕੀ, ਜਿਸ ਨੂੰ ਆਪਣੀ ਲਿਵ ਲਾਵੈ।
ਵਾਹਿਗੁਰੂ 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 ਵਾਹਿਗੁਰੂ
ਆਪਣੀ ਲਿਵ ਆਪੇ ਲਾਏ, ਗੁਰ ਮਾਨੀਐ। ਕਹੈ ਨਾਨਕ ਏਵਡ ਦਾਤਾ, ਸੋ ਕਿਉ ਮਨੁ ਵਿਸਾਰੀਐ।
ਵਾਹਿਗੁਰੂ।
ਜੈਸੀ।
ਲਓ ਜੀ ਬਾਈ ਜੀ, ਭੋਰਾ ਸਾਹਿਬ ਦੇ ਦਰਸ਼ਨ ਤਾਂ ਕਰਾਏ, ਹੁਣ ਚੱਲੇ ਆਪਾਂ ਠੰਡੇ ਬੁਰਜ 'ਚ। ਠੀਕ ਆ, ਕੱਲ੍ਹ ਨਾਲੋਂ ਸੰਗਤ ਅੱਜ ਬਹੁਤ ਫਰਕ ਆ। ਕੱਲ੍ਹ ਸੰਗਤ ਬਹੁਤ ਜ਼ਿਆਦਾ ਸੀ ਤੇ ਅੱਜ ਤਾਂ ਠੀਕ ਠੀਕ ਆ ਸੰਗਤ ਅੱਜ ਹੈਗੀ ਆ, ਬਸ ਠੀਕ ਠੀਕ ਆ। ਬਾਕੀ ਤੁਸੀਂ ਤੁਸੀਂ ਵੀ ਕਰੋ ਦਰਸ਼ਨ। ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ। ਬਾਈ ਯਾਰ ਬਹੁਤ ਵੱਡੀ ਸ਼ਹਾਦਤ ਹੈ, ਬਸ ਜਿੰਨੇ ਵਾਰੀ ਸਿਰ ਝੁਕਾਈ ਉਨੀ ਵਾਰੀ ਘੱਟ ਹੈ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਕੱਲ ਇੱਥੋਂ ਤੱਕ ਹੀ ਦੇਖ ਲਾ, ਪੌਣੇ ਦੋ ਘੰਟੇ ਚ ਆਏ ਸੀ,
ਅੱਜ ਦੇਖ ਲਾ,
ਅੱਜ ਦੇਖ ਲਾ ਇੰਨਾ ਫਰਕ ਪੈ ਗਿਆ। ਸੰਗਤ ਅੱਜ ਵੀ ਆ ਪਰ ਅੱਜ ਘੱਟ ਆ ਬਹੁਤ।
ਇੱਥੇ ਟੰਬੇ ਲਾ।
ਆਓ ਜੀ ਕਰੋ ਜੀ ਦਰਸ਼ਨ। ਵਾਹਿਗੁਰੂ ਸੱਚਾ ਪਾਤਸ਼ਾਹ। ਵਾਹਿਗੁਰੂ ਸਤਨਾਮ ਵਾਹਿਗੁਰੂ। ਲਓ ਜੀ ਠੰਡਾ ਬੁਰਜ ਦੇ ਦਰਸ਼ਨ ਕਰੋ ਜੀ, ਠੰਡਾ ਬੁਰਜ ਦੇ। ਵਾਹਿਗੁਰੂ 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 ਵਾਹਿਗੁਰੂ।
ਕਿਛ ਲੰਗ ਲਾਂਘੈ ਕਿਮਿਤੋ ਭਾਂਗੈ ਮਜ ਭਾਗ ਸੰਗ ਦੋ ਪ੍ਰਸਾਦ ਮਨ ਮਨ ਬਲਨਾਮ ਗੁਰ।
ਲਾਲਾ ਵਾਸ਼ ਕੋ ਨਹੀਂ ਆਇਆ ਕਮਰੇ ਵੀ ਲਾ ਕੇ ਇਹ ਨਾ ਰਾਤ ਨੂੰ ਤੇ ਤੇਰਾ ਚੱਕਾ ਕੇ।
ਰੰਗ ਲੱਗਦਾ।
ਲਓ ਜੀ, ਹੁਣ ਸੰਗਤਾਂ ਦੀ ਹੋ ਗਈ ਵਾਪਸੀ, ਵਾਪਸ ਜਾਈ ਜਾਂਦੀਆਂ ਹੁਣ ਸੰਗਤਾਂ, ਤੇ ਅਸੀਂ ਜਾਂਦੇ ਹਾਂ ਹੁਣ ਮੇਲੇ 'ਚ ਸਮਾਨ ਲੈ ਕੇ ਆਉਣਾ ਗਾ ਮਾੜਾ ਮੋਟਾ ਜਿਹਾ, ਉਹ ਲੈਣ ਜਾਂਦੇ ਆ। ਤੇ ਦੇਖੋ, ਆ ਹਾ ਹਾ, ਬਚ ਗਏ ਬਚ ਗਏ ਬਚ ਗਏ। ਦੇਖੋ ਬਲੌਗ 'ਚ ਹੀ ਆ ਗਿਆ ਕੰਮ। ਦੇਖੀ ਬਾਬਾ, ਦੇਖੀ ਦੇਖੀ ਦੇਖ,
ਦੇਖਦੀ ਨਹੀਂ ਹੈਗੇ ਯਾਰ।
ਏਦਾਂ ਹੀ ਕਰਦਾ ਤੇ ਤਾਂ
ਉਹ ਪਟੜੀ ਜੀ ਕੋਲੇ ਨਹੀਂ, ਲੱਤਾਂ 'ਚ ਹੀ ਵਾੜਤਾ ਤੇਰੇ ਯਾਰ ਨੇ। ਬਲੈਰੋ ਦੇਖੋ, ਬਲੈਰੋ ਦੇਖੋ।
ਕੀ। ਹੂੰ ਲਓ ਜੀ, ਮੇਲੇ 'ਚ ਚੱਲਿਆ, ਮੇਲੇ 'ਚ ਗੋਰੇ ਨੂੰ ਦਵਾ ਕੇ ਲਿਆਉਣੇ ਹੈਗੇ ਸਮਾਨ। ਕਿਆ ਗੋਰੇ?
ਹਾਂਜੀ ਹਾਂਜੀ ਵਾਹਿਗੁਰੂ।
ਉਹ ਕੰਨ ਗਰਮ ਕਰਨ ਵਾਲੇ ਹੈੱਡਫੋਨ ਮੰਗਦਾ ਗੋਰਾ।
ਹਾਂਜੀ।
ਹਾਂ, ਜਿਹੜੇ ਉਹ ਫੂਕ ਜੀ ਮਰਤ ਚੱਕਦੇ ਆ ਕੰਨ ਜੀ
ਫੂਕ ਨਹੀਂ, ਉਹ ਦੱਬੇ ਤੋਂ ਐ।
ਡੱਬੇ ਦੇ ਵੈਸਾ।
ਹਾਂ,
ਉਹ ਨਵੀਂ ਚੀਜ਼ ਆਈ ਯਾਰ, ਮਿਲੀ ਨਹੀਂ ਬਾਕੀ, ਇਸ ਤਾਂ ਸਾਰੇ ਮੇਲੇ 'ਚ ਪੁੱਛ ਲਈ।
ਉਹ ਆਨਲਾਈਨ ਮੰਗਾਉਣੀ ਪਊ।
ਬਾਕੀ ਆਹ ਦੇਖੋ, ਹੁਣ ਸੰਗਤਾਂ ਨੇ ਵਾਪਸੀ ਕਰਤੀ, ਤੇ ਬਾਕੀ ਅੱਗੇ ਫੇਰ ਮਿਲਦੇ ਆ ਤੁਹਾਨੂੰ, ਬਣੇ ਰਹੋ ਐਂਡ ਤੱਕ।
ਬਸ ਅੱਡਾ। ਚੰਗਾ ਜੀ, ਓਕੇ ਬਾਏ। ਸਪੋਰਟ ਕਰੋ, ਸ਼ੇਅਰ ਕਰੋ। ਉਮੀਦ ਕਰਦਾ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊ।